ਪਿਤਾ ਨੂੰ ਵੀ ਜੇਲ੍ਹ 'ਚ ਤੜਫਾ ਤੜਫਾ ਕੇ ਮਾਰਿਆ। ਬੜਾ ਕਰੂਰ ਬਾਦਸ਼ਾਹ ਸੀ। ਦਿੱਲੀ ਦੀ ਧਰਤੀ ਤੇ ਕਿੰਨੇ ਫਕੀਰਾਂ ਨੂੰ ਮਾਰ ਕੇ ਉਹਦੇ ਸਰੀਰ ਦਿੱਲੀ ਗੇਟ, ਕਸ਼ਮੀਰੀ ਗੇਟ, ਲਾਹੌਰੀ ਗੇਟ ਟੰਗਿਆ ਕਰਦਾ ਸੀ ਉੱਥੇ, ਕਿਉਂਕਿ ਨਹੀਂ ਸੀ ਚਾਹੁੰਦਾ ਮੇਰੇ ਖਿਲਾਫ ਕੋਈ ਆਵਾਜ਼ ਉਠਾਏ। ਬੜਾ ਕਰੂਰ। ਹੁਣ ਐਸਾ ਕਰੂਰ ਬਾਦਸ਼ਾਹ, ਹੁਣ ਜਦੋਂ ਇਹ ਤਖਤ ਤੇ ਆਪਣੇ ਪਿਤਾ ਨੂੰ ਕੈਦ ਕਰਕੇ ਬੈਠ ਜਾਂਦਾ ਹੈ ਤੇ ਪੰਜਾਹ ਸਾਲ ਰਾਜ ਕੀਤਾ ਹੈ, ਸਭ ਤੋਂ ਕਰੂਰ। ਤੇ ਇਸ ਬਾਦਸ਼ਾਹ ਨੇ ਤਖਤ ਤੇ ਬੈਠਦੇ ਸਾਰ ਇਹ ਫੁਰਮਾਨ ਜਾਰੀ ਕੀਤਾ ਸੀ ਕਿ ਹਿੰਦੂ ਹਿੰਦੁਸਤਾਨ ਅੱਜ ਵਰਗਾ ਨਹੀਂ ਸੀ ਨਾ, ਅਫਗਾਨਿਸਤਾਨ, ਪਾਕਿਸਤਾਨ, ਇਹ ਸਾਰਾ ਇਲਾਕਾ ਇੱਕ ਇੱਥੋਂ ਦੇ ਵਸਨੀਕਾਂ ਕੋਲੋਂ ਲਿਆ ਜਾਂਦਾ ਸੀ ਬੜਾ ਭਾਰੀ, ਵੀ ਜਿਹੜਾ ਦੀਨ ਕਬੂਲ ਕਰੇਗਾ ਉਹਦੇ ਟੈਕਸ ਮਾਫ ਕੀਤੇ ਜਾਣਗੇ। ਇਸ ਨੇ ਮੰਦਰ ਵੀ ਤੋੜੇ। ਜਿਹੜੇ ਨਹੀਂ ਬਾਤ ਮੰਨਦੇ, ਰਾਜੇ ਨੂੰ ਦੋ ਭੁੱਖਾਂ ਹੁੰਦੀਆਂ ਨੇ। ਇੱਕ ਰਾਜੇ ਨੂੰ ਭੁੱਖ ਹੁੰਦੀ ਲੋਕ ਮੈਨੂੰ ਸਲਾਮ ਕਰਨ, ਦੂਸਰੀ ਰਾਜੇ ਮਸਲਾ ਨਹੀਂ ਹੈ। ਉਦੋਂ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਸੋਲਾਂ ਸੌ ਚੌਂਹਠ ਨੂੰ, ਕਿਉਂਕਿ ਸੋਲਾਂ ਸੌ ਛਪੰਜਾ ਨੂੰ ਔਰੰਗਜ਼ੇਬ ਬੈਠਦਾ ਹੈ, ਚੌਂਹਠ ਤੱਕ ਬੜੇ ਕਰੂਰ ਹੁਕਮ ਇਸ ਨੇ ਜਾਰੀ ਕਰ ਦਿੱਤੇ ਸੀ, ਲੋਕ ਡਰੇ ਵੀ ਸੀ। ਉਦੋਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਨਾਨਕ ਦੀ ਗੱਦੀ ਤੇ ਬਿਰਾਜਮਾਨ ਹੁੰਦੇ ਨੇ ਸੋਲਾਂ ਸੌ ਚੌਂਹਠ ਨੂੰ। ਤੇ ਜਦੋਂ ਬਕਾਲੇ ਦੀ ਧਰਤੀ ਤੇ ਬਾਬਾ ਮੱਖਣ ਸ਼ਾਹ ਆ ਕੇ ਗੁਰੂ ਨੂੰ ਪ੍ਰਗਟ ਕਰ, ਦੇਖੋ ਧਰਮੀ ਜਿਹੜਾ ਹੁੰਦਾ ਉਹਦੇ 'ਚ ਦਾਅਵਾ ਨਹੀਂ ਹੁੰਦਾ। ਜਿਹੜਾ ਦਾਅਵਾ ਕਰ ਰਿਹਾ ਉਹ ਧਰਮੀ। ਅੱਜ ਦਾਅਵੇ ਸਾਡੇ ਕੋਲ ਜ਼ਿਆਦਾ ਨੇ, ਧਰਮ ਹੁੰਦਾ ਨਹੀਂ। ਮੁਸ਼ਕਲ ਸਾਡੀ ਇਹ ਹੈ, ਧਰਮੀ 'ਚ ਦਾਅਵਾ ਨਹੀਂ ਹੁੰਦਾ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਧਰਮੀ ਉਹ ਹੁੰਦਾ, ਉਹਨੇ ਅਰਦਾਸ ਕੀਤੀ ਸੀ। ਖਿਆਲ ਕਰਿਓ, ਆਪਾਂ ਸਾਥੀ ਸੁੱਖ ਵੇਲੇ ਵੀ ਲੱਭਦੇ ਹਾਂ, ਦੁੱਖ ਵੇਲੇ ਵੀ ਲੱਭ। ਆਪਾਂ ਪਾਰਟੀ ਕਰਨੀ ਹੈ, ਧੀ ਪੁੱਤ ਦਾ ਜਨਮ ਦਿਨ ਮਨਾਉਣਾ ਹੈ, ਵਿਆਹ, ਤਾਂ ਵੀ ਆਪਾਂ ਸਾਥੀ ਲੱਭਦੇ ਹਾਂ ਨਾ। ਮਨੁੱਖ ਦੁੱਖ ਵੇਲੇ ਵੀ ਸਾਥੀ ਲੱਭਦਾ, ਸੁੱਖ ਵੇਲੇ ਵੀ ਸਾਥੀ ਲੱਭਦਾ, ਪਰ ਮੁਸ਼ਕਲ ਇਹ ਹੈ ਦੁਨੀਆ ਸੁੱਖ ਵੇਲੇ ਸਾਥੀ ਬਣਦੀ ਹੈ, ਦੁੱਖ ਵੇਲੇ ਬਣਦੀ ਨਹੀਂ ਕੋਈ।
ਇਹ ਮੁਸ਼ਕਲ ਹੈ ਦੁਨੀਆ ਦੀ। ਜਬ ਲਗ ਪੈਸਾ ਗਾਂਠ ਮੈਂ, ਤਬ ਲਗ ਤਾਕੋ ਯਾਰ, ਯਾਰ ਸੰਗ ਹੀ ਸੰਗ ਡੋਲੇ, ਪੈਸਾ ਨਾ ਰਹਾ ਨਾ ਪਾਸ, ਯਾਰ ਮੁਖ ਸੇ ਨਹੀਂ ਬੋਲੇ। ਸੰਸਾਰ ਸੁੱਖਾਂ ਦਾ ਹੈ, ਯਾਦ ਰੱਖਿਓ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਸ਼ਰੀਰਾਂ ਤੱਕ ਸਾਥ ਰਹਿੰਦੇ ਨੇ ਗੁਰਦੇਵ। ਮੈਂ ਬੇਨਤੀ ਕਰਦਾ, ਗੁਰੂ ਦੁੱਖ ਵੇਲੇ ਵੀ ਸਾਥ ਦਿੰਦਾ ਹੈ। ਹਰੇਕ ਮਨੁੱਖ ਨਾ ਐਸਾ ਸਾਥੀ ਲੱਭਦਾ ਹੈ ਜਿਹੜਾ ਹਰ ਵੇਲੇ ਹੋਏ, ਹਰ ਥਾਂ ਤੇ ਹੋਏ। ਪਰ ਦੁਨੀਆ 'ਚ ਕੋਈ ਐਸਾ ਰਿਸ਼ਤਾ ਨਹੀਂ ਹੈ ਜਿਹੜਾ ਹਰ ਵੇਲੇ ਹੋਏ, ਹਰ ਥਾਂ ਤੇ ਹੋਏ। ਉਹ ਕੇਵਲ ਦੋ ਜਾਣੇ ਹੁੰਦੇ ਨੇ, ਇੱਕ ਪਰਮਾਤਮਾ, ਇੱਕ ਗੁਰੂ। ਹਰ ਵੇਲੇ ਹੈ, ਹਰ ਥਾਂ ਤੇ ਹੁੰਦਾ। ਉਹ ਮੱਖਣ ਸ਼ਾਹ ਨੇ ਅਰਦਾਸ ਕੀਤੀ ਸੀ, ਕੋਈ ਸਹਾਈ ਨਹੀਂ ਹੋਇਆ, ਗੁਰੂ ਤੇਗ ਬਹਾਦਰ ਸਾਹਿਬ ਸਹਾਈ ਹੋਏ। ਗੁਰਦੇਵ ਕਹਿੰਦੇ ਅਸੀਂ ਮੁਸਾਫਰਾਂ ਵਾਸਤੇ ਨਗਰ ਵਸਾ ਰਹੇ ਹਾਂ, ਪਰ ਅਸੀਂ ਇਹ ਨਹੀਂ ਭੁੱਲਦੇ ਅਸੀਂ ਵੀ ਮੁਸਾਫਰ ਹਾਂ। ਅਸੀਂ ਸਾਨੂੰ ਯਾਦ ਹੈ ਵੀ ਅਸੀਂ ਵੀ ਮੁਸਾਫਰ ਹਾਂ। ਹਾਂ, ਸਰੀਰ ਦੀਆਂ ਲੋੜਾਂ ਨੇ, ਬਾਣੀ ਲੋੜਾਂ ਤੋਂ ਮਨਾ ਨਹੀਂ ਕਰਦੀ। ਜ਼ਰੂਰੀ ਹੈ ਕੱਪੜੇ, ਜ਼ਰੂਰੀ ਹੈ ਧਨ ਨਾ ਹੁੰਦਾ ਹੈ। ਕਈ ਭਾਸ਼ਾਵਾਂ ਨੇ, ਮਰਾਠੀ ਵੀ ਹੈ, ਬਿਰਜ ਵੀ ਹੈ, ਹਿੰਦੀ ਵੀ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਲਿਪੀ ਇੱਕ ਹੈ, ਉਹਦੀ ਲਿਪੀ ਗੁਰਮੁਖ। ਕਿਉਂ? ਕਿਉਂਕਿ ਇੱਥੋਂ ਦੇ ਵਸਨੀਕ ਜਿਨ੍ਹਾਂ ਤੇ ਔਰੰਗ ਆਪਣੀ ਮਾਤਾ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ ਤੁਰ ਪਏ ਸੀ। ਇਹ ਨਹੀਂ ਕਿਹਾ ਨਗਰ ਵਸਾ ਲਿਆ ਬਸ ਆਪਾਂ ਇੱਥੇ ਵਸਦੇ। ਧਰਮੀ ਉਹ ਹੁੰਦਾ ਜਿਹੜਾ ਮਾਨਵਤਾ ਦੀ ਝੋਲੀ 'ਚ ਸੁੱਖ ਪਾਉਂਦਾ ਹੈ। ਉਹ ਨਹੀਂ ਕਹਿੰਦਾ ਵੀ ਸਵਾਰਥੀ ਨਹੀਂ ਹੁੰਦਾ ਉਹ। ਤੇ ਹਿੰਦੂ ਤੀਰਥਾਂ ਵੱਲ ਸਤਿਗੁਰ ਗਏ। ਧਰਮੀ ਉਹ ਹੀ ਹੁੰਦਾ ਜਿਹੜਾ ਡਰਾਉਂਦਾ ਵੀ ਨਹੀਂ, ਡਰਦਾ ਵੀ ਨਹੀਂ। ਜਿਹੜਾ ਡਰਾਉਂਦਾ ਹੈ, ਡਰਦਾ ਵੀ ਜ਼ਰੂਰ ਹੈ। ਤੋ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਪਰ ਹੁਣ ਕਿਉਂਕਿ ਇਹ ਖਬਰ ਔਰੰਗਜ਼ੇਬ ਤੱਕ ਜਾਂਦੀ ਹੈ, ਕੋਈ ਵੀ ਅੱਜ ਕੱਲ੍ਹ ਤੇ ਚਲੋ ਡੈਮੋਕ੍ਰੇਸੀ ਹੈ, ਪਹਿਲੋਂ ਡਿਕਟੇਟਰਸ਼ਿਪ ਹੁੰਦੀ ਸੀ। ਕੋਈ ਵੀ ਰਾਜਾ ਨਹੀਂ ਸੀ ਚਾਹੁੰਦਾ ਪਰਜਾ ਜਾਗਰਤ ਹੋਏ। ਜਿਹੜਾ ਪਰਜਾ ਨੂੰ ਜਾਗਰਤ ਕਰਦਾ ਸੀ ਰਾਜੇ ਨੂੰ ਉਹ ਚੰਗਾ ਨਹੀਂ ਸੀ ਲੱਗਦਾ। ਤੋ ਗੁਰੂ ਤੇਗ ਬਹਾਦਰ ਕਿੱਥੋਂ ਚੰਗੇ ਲੱਗਦੇ ਸਨ?
ਤੇ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਉਹ ਗਏ ਤੇ ਵਿਆਹ ਦੇ ਤੇਤੀ ਸਾਲ ਬਾਅਦ ਘਰ 'ਚ ਪੁੱਤਰ ਹੋਇਆ ਸੀ ਸਤਿਗੁਰ ਦੇ। ਸੋਲਾਂ ਸੌ ਤੇਤੀ ਨੂੰ ਵਿਆਹ ਹੁੰਦਾ ਮਾਤਾ ਗੁਜਰੀ ਨਾਲ, ਤੇ ਸੋਲਾਂ ਸੌ ਛਿਆਹਠ ਨੂੰ ਘਰ 'ਚ ਪੁੱਤਰ ਪੈਦਾ ਹੋਇਆ ਤੇਤੀ ਸਾਲ ਬਾਅਦ। ਪਰ ਉਦੋਂ ਗੁਰੂ ਤੇਗ ਬਹਾਦਰ ਘਰ ਨਹੀਂ ਸਨ। ਸਾਢੇ ਤਿੰਨ ਸਾਲ ਦੇ ਗੋਬਿੰਦ ਰਾਏ ਸਨ ਜਦੋਂ ਗੁਰੂ ਤੇਗ ਬਹਾਦਰ ਨੇ ਪਹਿਲੀ ਵਾਰ ਆਪਣੇ ਪੁੱਤਰ ਦਾ ਮੁਖ ਵੇਖਿਆ ਸੀ। ਸਮਾਜ ਵਾਸਤੇ, ਮਾਨਵਤਾ ਵਾਸਤੇ ਰੁੱਝੇ ਰਹੇ ਤੇ ਪਰਿਵਾਰ ਨੂੰ ਛੱਡ ਕੇ ਜਲਦੀ ਜਲਦੀ ਸਤਿਗੁਰੂ ਅਨੰਦਪੁਰ ਸਾਹਿਬ ਆ ਗਏ ਸਨ, ਕਿਉਂਕਿ ਹਾਲਾਤ ਨਾਜ਼ੁਕ ਸਨ। ਔਰੰਗਜ਼ੇਬ ਬਾਦਸ਼ਾਹ ਬੜੇ ਜ਼ੁਲਮ ਕਰਨ, ਕਸ਼ਮੀਰ ਦੇ ਰਹਿਣ ਵਾਲੇ ਪੰਡਤ ਸਨ। ਇਹਨਾਂ ਦੇ ਨਾਲ ਪੰਜ ਸੌ ਪੰਡਤ ਆਏ ਅਨੰਦਪੁਰ ਸਾਹਿਬ। ਹੁਣ ਔਰੰਗਜ਼ੇਬ ਅਨੇਕਤਾ ਨੂੰ ਮਿਟਾਉਣਾ ਚਾਹੁੰਦਾ ਹੈ। ਮੈਂ ਕਹਿੰਦਾ ਨਾ, ਕੋਈ ਬਗੀਚੀ ਸੋਹਣੀ ਤਾਂ ਲੱਗਦੀ ਉਹਦੇ 'ਚ ਵੰਨ ਸਵੰਨੇ ਫੁੱਲ ਖਿੜੇ ਹੋਣ। ਜੇ ਇੱਕੋ ਜਿਹੇ ਫੁੱਲ ਹੋਣ ਉਹ ਸੋਹਣੀ ਨਹੀਂ ਲੱਗੇਗੀ। ਆ ਕੁਦਰਤ ਤਾਂ ਖੂਬਸੂਰਤ ਹੈ, ਇਹਦੇ 'ਚ ਭਿੰਨਤਾ ਹੈ, ਵਿਲੱਖਣਤਾ ਹੈ, ਇਹ ਤਾਂ ਕੁਦਰਤ ਸੋਹਣੀ ਹੈ। ਔਰੰਗਜ਼ੇਬ ਇਸ ਭਿੰਨਤਾ ਨੂੰ ਮਿਟਾਉਣਾ ਚਾਹੁੰਦਾ ਹੈ, ਗੁਰੂ ਤੇਗ ਬਹਾਦਰ ਇਹਨੂੰ ਕਾਇਮ ਰੱਖਣਾ ਚਾਹੁੰਦੇ ਨੇ। ਇਹ ਗੁਰੂ ਜੀ ਦੀ ਸ਼ਹੀਦੀ ਦਾ ਕਾਰਨ ਹੈ, ਬੜਾ ਵੱਡਾ ਕਾਰਨ ਹੈ। ਔਰੰਗਜ਼ੇਬ ਚਾਹ ਰਿਹਾ ਮੈਂ ਸਭ ਨੂੰ ਇੱਕ ਕਰ ਦੇਣਾ। ਉਹ ਗੁਰਦੇਵ ਕਹਿੰਦੇ ਨਹੀਂ, ਇੱਥੇ ਸਾਰੇ ਹੀ ਰਹਿਣਗੇ। ਇਸ ਵਾਸਤੇ ਦੁਖੀਏ ਵਿਪਰ ਆਏ ਚੱਲ ਪੁਰੀ ਆਨੰਦ, ਬਾਂਹ ਅਸਾਡੀ ਪਕੜੀਏ ਹਰ ਗੋਬਿੰਦ ਕੇ ਨੰਦ। ਪੰਡਤ ਕਿਰਪਾ ਰਾਮ, ਇਹ ਪੰਡਤ ਬ੍ਰਹਮਦੱਤ ਦੇ ਪਰਿਵਾਰ ਚੋਂ ਸਨ। ਜਿਸ ਬ੍ਰਹਮਦੱਤ ਨੂੰ ਗੁਰੂ ਨਾਨਕ ਕਸ਼ਮੀਰ ਦੀ ਧਰਤੀ ਤੇ ਮਿਲਦੇ ਨੇ। ਤੀਸਰੇ ਭਾਈ ਦਿਆਲਾ ਜੀ, ਇਹ ਭਾਈ ਮਨੀ ਸਿੰਘ ਦੇ ਵੱਡੇ ਭਰਾ ਸਨ। ਤਿੰਨ ਸਿੱਖ ਇਹ ਸਨ, ਇੱਕ ਭਾਈ ਜੈਤਾ ਜੀ, ਭਾਈ ਉਦਾ ਜੀ। ਕਰਦੇ ਕਰਦੇ ਕਿਉਂਕਿ ਉਦੋਂ ਬਾਦਸ਼ਾਹ ਆਗਰੇ ਦੀ ਧਰਤੀ ਤੇ ਰਹਿੰਦਾ ਸੀ ਵੀ ਕੋਈ ਮੇਰੇ ਖਿਲਾਫ ਆਵਾਜ਼ ਨਾ ਉਠਾਏ। ਦਿੱਲੀ ਦੇ ਚਾਰ ਦਰਵਾਜ਼ੇ, Lahori gate, Ajmeri gate, Delhi gate, Kashmiri gate, ਇਹਨਾਂ ਤੇ ਕੰਧਾਂ ਤੇ ਲਟਕਾਏ ਜਾਣ ਤਾਂ ਜੋ ਅੱਗੇ ਤੋਂ ਕੋਈ ਐਸਾ ਕਦਮ ਨਾ ਪੁੱਟ ਸਕੇ। ਹੁਣ ਦਿੱਲੀ ਦੀ ਸੰਗਤ ਨੂੰ ਪਤਾ ਸੀ, ਬੜੇ ਪਿਆਰਿਆਂ ਨੇ ਇਹ ਵਿਚਾਰ ਬਣਾਈ ਸੀ, ਅਸੀਂ ਗੁਰੂ ਜੀ ਦੀ ਸ਼ਹੀਦੀ ਨਹੀਂ ਰੋਕ ਸਕਦੇ ਕਿਉਂਕਿ ਇਹ ਗੁਰੂ ਨੇ ਆਪ ਚੁਣਿਆ, ਪਰ ਅਸੀਂ ਗੁਰੂ ਜੀ ਦੇ ਸ਼ੀਸ਼ ਧੜ ਉਹਦੀ ਬੇਅਦਬੀ ਰੋਕ ਸਕਦੇ ਹਾਂ।
ਅਸੀਂ ਉਹ ਇਹ ਲਾਲ ਕਿਲੇ ਤੋਂ ਸਿੱਧੇ ਰਸਤਾ ਆਉਂਦਾ ਹੈ, ਅੱਗੇ ਰਸਤਾ ਕੱਟਦਾ ਵੀ ਉੱਥੇ ਚੌਂਕ ਬਣਦਾ ਹੈ। ਸ਼ਾਮ ਨੂੰ ਸ਼ਾਹੀ ਘਰਾਣਾ ਉੱਥੇ ਖਰੀਦਦਾਰੀ ਕਰਨ ਆਉਂਦਾ ਸੀ, ਬਾਜ਼ਾਰ ਲੱਗਦਾ ਸੀ, ਉੱਥੇ ਮਸ਼ਾਲਾਂ ਜਗਦੀਆਂ ਸਨ ਤੇ ਉਹਨੂੰ ਚਾਂਦਨੀ ਚੌਂਕ ਤਾਂ ਕਹਿੰਦੇ ਸੀ, ਰਾਤ ਨੂੰ ਚੰਦਰਮਾ ਤਾਰਿਆਂ ਦੀ ਚਾਨਣੀ ਉਸ ਤਲਾਅ ਚੋਂ ਚਮਕਾਂ ਮਾਰਦੀ ਸੀ, ਮਸ਼ਾਲਾਂ ਜਗਦੀਆਂ ਸੀ, ਤਾਂ ਉਹਨੂੰ ਚਾਂਦਨੀ ਚੌਂਕ ਕਿਹਾ ਜਾਂਦਾ ਸੀ। ਲੋਕ ਆਵਾਜਾਈ ਬੜੀ ਸੀ ਉੱਥੇ। ਗੁਰਦੇਵ ਜੀ ਨੂੰ ਸ਼ਹੀਦ ਕਰਨ ਵਾਸਤੇ, ਕਿਉਂਕਿ ਲਾਗੇ ਕੋਤਵਾਲੀ ਸੀ, ਸਮਾਣੇ ਦਾ ਜਲਾਦ ਸੀ ਜਲਾਲੂਦੀਨ, ਕਾਜੀ ਦਾ ਨਾਮ ਸੀ ਅਬਦੁਲ ਵਹਾਬ, ਕਾਜੀ ਸੀ। ਕਾਜੀ ਨੇ ਫਤਵਾ ਜਾਰੀ ਕੀਤਾ ਵੀ ਇਹਨਾਂ ਨੂੰ ਇਸ ਤਰੀਕੇ ਨਾਲ। ਹੰਕਾਰ ਗੁੱਸੇ 'ਚ ਰੱਬ ਦਾ ਖੌਫ ਭੁੱਲਦਾ ਹੈ, ਐਸ਼ ਵਿੱਚ ਰੱਬ ਦੀ ਯਾਦ ਭੁੱਲਦੀ ਹੈ। ਜਿਹੜੇ ਬਾਦਸ਼ਾਹ ਸੀ ਉਹ ਤੈਸ਼ ਵਾਲੇ ਸਨ ਤੇ ਐਸ਼ ਵਾਲੇ ਸਨ, ਉਹਨਾਂ ਨੂੰ ਖੁਦਾ ਦਾ ਖੌਫ ਵੀ, ਭਾਵੇਂ ਤੁਸੀਂ ਜਦੋਂ ਔਰੰਗਜ਼ੇਬ ਦੀ ਹਿਸਟਰੀ ਪੜ੍ਹੋਗੇ, ਉਹਦਾ ਜੀਵਨ ਪੜ੍ਹੋਗੇ, ਪੰਜ ਵਕਤ ਦਾ ਨਮਾਜ਼ੀ ਸੀ ਔਰੰਗਜ਼ੇਬ। ਟੋਪੀਆਂ ਬਣਾ ਕੇ ਨਮਾਜ਼ ਵਾਲੀਆਂ ਜਿਹੜੀਆਂ ਟੋਪੀਆਂ ਨੇ ਉਹ ਵੇਚ ਕੇ ਰੋਟੀ ਖਾਂਦਾ ਸੀ। ਔਰੰਗਜ਼ੇਬ ਸ਼ਾਹੀ ਖਜ਼ਾਨੇ ਚੋਂ ਆਪਣੇ ਵਾਸਤੇ ਨਹੀਂ ਸੀ ਖਰਚਦਾ। ਔਰੰਗਜ਼ੇਬ ਨੇ ਆਪਣੇ ਹੱਥੀਂ ਕੁਰਾਨ ਲਿਖੀ ਸੀ। ਹੁਣ ਬਾਹਰੋਂ ਲੱਗਦਾ ਵੀ ਬੜਾ ਧਰਮੀ ਹੈ, ਪਰ ਬਾਣੀ ਕਹਿੰਦੀ ਧਰਮ ਉੱਥੇ ਆਉਂਦਾ ਜਿੱਥੇ ਦਇਆ। ਮਾਂ ਪਹਿਲੋਂ ਆਉਂਦੀ ਹੈ, ਔਲਾਦ ਬਾਅਦ ਵਿੱਚ ਆਉਂਦੀ ਹੈ। ਧੌਲ ਧਰਮ ਦਇਆ ਕਾ ਪੂਤ, ਦਇਆ ਮਾਂ ਦੇ ਵਿੱਚੋਂ ਧਰਮ ਰੂਪੀ ਪੁੱਤਰ ਪੈਦਾ ਹੁੰਦਾ। ਜਿਹਦੇ ਚ ਦਇਆ ਹੀ ਨਹੀਂ, ਧਰਮ ਕਿੱਥੇ ਹੈ? ਦਇਆ ਹੀ ਨਹੀਂ ਜਿਹਦੇ ਚ, ਦੂਜੇ ਨੂੰ ਵੇਖ ਕੇ ਜਰ ਹੀ ਨਾ ਸਕੇ, ਕਿਸੇ ਨਾਲ ਪ੍ਰੇਮ ਨਾਲ ਬਾਤ ਹੀ ਨਾ ਕਰ ਸਕੇ, ਉਹ ਧਰਮੀ ਕਿੱਥੇ? ਭਾਵੇਂ ਦਾਅਵਾ ਕਰਦਾ ਸੀ ਔਰੰਗਜ਼ੇਬ, ਪਰ ਧਰਮੀ ਨਹੀਂ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਦੇ ਨਾਲ ਸਿੱਖ, ਤੇ ਤੁਸੀਂ ਸੁਣੀਆਂ ਸਾਖੀਆਂ, ਮੈਂ ਸੰਖੇਪ ਚ ਬੇਨਤੀ ਕਰਨੀ ਹੈ। ਤਿੰਨ ਨਵੰਬਰ ਨੂੰ ਗ੍ਰਿਫਤਾਰੀ ਹੁੰਦੀ ਹੈ, ਨੌ ਨਵੰਬਰ ਨੂੰ ਗੁਰੂ ਦੇ ਸਾਹਮਣੇ, ਕਿਉਂਕਿ ਮੁਨਾਦੀ ਕਰਾਈ ਗਈ ਦਿੱਲੀ ਦੀ ਧਰਤੀ ਤੇ, ਤਮਾਸ਼ਬੀਨ ਆਏ ਨੇ। ਗੁਰੂ ਦੇ ਸਿੱਖ, ਹਿੰਦੂ ਸਿੱਖ ਜਿਹੜੇ ਵੀ ਸੀ ਗੁਰੂ ਦੇ ਪਿਆਰੇ, ਉਹ ਭੇਸ ਵਟਾ ਕੇ ਉਸ ਭੀੜ ਚ ਆਏ ਸਨ।
ਕਿਉਂਕਿ ਨਿਗਰਾਨੀ ਰੱਖਣੀ ਸੀ। ਤੇ ਨੌਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਜਲਾਲੂਦੀਨ ਜਲਾਦ ਹੈ, ਕਾਜ਼ੀ ਅਬਦੁਲ ਵਹਾਬ ਫਤਵਾ ਜਾਰੀ ਕਰਦਾ ਹੈ ਵੀ ਗੁਰੂ ਨੂੰ ਡਰਾਇਆ ਜਾਏ, ਕਿਉਂਕਿ ਗੁਰੂ ਤੇਗ ਬਹਾਦਰ ਜੀ ਦੀ ਉਮਰ ਜ਼ਿਆਦੀ ਨਹੀਂ ਸੀ ਉਦੋਂ, ਤਰਵੰਜਾ ਸਾਲ ਉਮਰ ਸੀ, ਤਰਵੰਜਾ ਚੁਰੰਜਾ ਸਾਲ, ਫਿਫਟੀ ਫੋਰ। ਸਤਿਗੁਰ ਦਾ ਪ੍ਰਕਾਸ਼ ਜਦੋਂ ਆਪਾਂ ਦੇਖਦੇ ਹਾਂ, ਜ਼ਿਆਦੀ ਉਮਰ ਨਹੀਂ ਸੀ। ਇਹ ਵਿਚਾਰ ਬਣਾਏ ਸੀ ਕਤਲ ਕਰਦੇ, ਖੌਫ ਪੈਦਾ ਹੋਏਗਾ ਇਹਨਾਂ ਅੰਦਰ। ਲੋਕਾਂ ਨੂੰ ਮੁਨਾਦੀ ਦੇ ਕੇ ਬੁਲਾਇਆ ਸੀ, ਲੋਕ ਵੇਖਣਗੇ, ਖੌਫ ਖਾਣਗੇ। ਤੋ ਦਿੱਲੀ ਦੀ ਧਰਤੀ ਦੇ ਲੋਕ, ਇੱਕ ਪਾਸੇ ਲੋਕ ਆਏ, ਇੱਕ ਪਾਸੇ ਗੁਰੂ ਤੇਗ ਬਹਾਦਰ ਜੀ ਨੂੰ ਪਿੰਜਰੇ 'ਚ ਬੰਦ ਕਰਕੇ ਰੱਖਿਆ, ਇੱਕ ਪਾਸੇ ਜਲਾਦ ਭਾਈ ਮਤੀ ਦਾਸ ਨੂੰ ਆਖਰੀ ਇੱਛਾ ਪੁੱਛਦੇ ਨੇ ਤੇ ਮਤੀ ਦਾਸ ਨੇ ਕਿਹਾ ਸੀ ਮੇਰੀ ਆਖਰੀ ਇੱਛਾ ਹੈ, ਸਾਨੂੰ ਨਹੀਂ ਲੋੜ। ਦੂਸਰਾ ਸੀ ਕਰਾਮਾਤ, ਉਹ ਵੀ ਪ੍ਰਵਾਨ ਨਹੀਂ ਕੀਤੀ ਸਿੱਖਾਂ ਨੇ। ਤੀਸਰਾ ਜ਼ਿੰਦਗੀ ਆਫਰ ਹੋਈ ਹੈ ਪਰ ਕਬੂਲ ਨਹੀਂ ਕੀਤੀ। ਤੋ ਭਾਈ ਮਤੀ ਦਾਸ ਨੂੰ ਪੁੱਛਿਆ ਸੀ ਤੁਹਾਡੀ ਆਖਰੀ ਇੱਛਾ, ਤੇ ਮਤੀ ਦਾਸ ਜੀ ਕਹਿੰਦੇ ਮੇਰਾ ਸਿੱਖ ਮੇਰਾ ਮੁਖ ਮੇਰੇ ਗੁਰੂ ਵੱਲ ਕਰ ਦਿਓ। ਐ ਜਲਾਦ ਜਦੋਂ ਤੇਰਾ ਆਰਾ ਚੱਲੇਗਾ, ਮਤੀ ਦਾਸ ਦਾ ਪੈਰ ਨਹੀਂ ਹਿੱਲਿਆ। ਜਦੋਂ ਆਰਾ ਚੱਲਿਆ, ਮਤੀ ਦਾਸ ਦੀ ਜ਼ੁਬਾਨ ਨਹੀਂ ਰੋਈ, ਅੱਖਾਂ ਨਹੀਂ ਰੋਈਆਂ, ਆਰਾ ਚੱਲਿਆ, ਮਤੀ ਦਾਸ ਦੇ ਮੁਖ ਤੋਂ ਬਾਣੀ ਨਾ ਵਿਸਰੀ। ਤੇ ਮਤੀ ਦਾਸ ਕਹਿਣ ਲੱਗੇ ਮੇਰਾ ਮੁਖ ਮੇਰੇ ਗੁਰੂ ਵੱਲ ਰੱਖਿਓ, ਮੇਰਾ ਗੁਰੂ ਮੇਰੀ ਆਪ ਗਵਾਹੀ ਭਰੇਗਾ, ਇਹ ਮੇਰਾ ਸਿੱਖ ਹੈ। ਤੇ ਇਤਿਹਾਸ ਦੱਸਦਾ ਆਰਾ ਚੱਲਦਾ, ਦੋ ਫਾੜ ਸਰੀਰ ਮਤੀ ਦਾਸ ਜੀ ਦਾ ਹੁੰਦਾ ਤੇ ਪਿੰਜਰੇ ਚੋਂ ਆਵਾਜ਼ ਆਈ ਸੀ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਭਾਈ ਮਤੀ ਦਾਸ। ਇਤਿਹਾਸ ਦੱਸਦਾ ਸਰੀਰ ਦੋ ਫਾੜ ਹੈ, ਬਾਣੀ ਦੀ ਆਵਾਜ਼ ਆਉਂਦੀ ਸੀ, ਕਿਉਂਕਿ ਪ੍ਰੇਮ ਸਭ ਤੋਂ ਸ਼੍ਰੋਮਣੀ ਰਿਸ਼ਤਾ ਹੁੰਦਾ, ਇਹ ਟੁੱਟਦਾ ਨਹੀਂ ਹੈ ਕਦੇ। ਸਭ ਤੋਂ ਨੀਵਾਂ ਰਿਸ਼ਤਾ ਹੁੰਦਾ ਲੋਭ ਦਾ, ਫਿਰ ਰਿਸ਼ਤਾ ਹੁੰਦਾ ਲੋੜ ਦਾ, ਆ ਲੋੜਾਂ ਦੇ, ਫਿਰ ਰਿਸ਼ਤਾ ਹੁੰਦਾ ਮੋਹ ਦਾ, ਸਭ ਤੋਂ ਉੱਚਾ ਰਿਸ਼ਤਾ ਹੁੰਦਾ ਪ੍ਰੇਮ ਦਾ। ਧਰਮ ਦਾ ਇੱਕੋ ਹੀ ਰਿਸ਼ਤਾ ਹੈ ਪ੍ਰੇਮ ਦਾ। ਆ ਪ੍ਰੇਮ ਦਾ ਰਿਸ਼ਤਾ ਹੈ ਗੁਰੂ ਨਾਲ, ਕੋਈ ਬਣਾ ਲੈ, ਪਰਮਾਤਮਾ ਨੂੰ ਕੋਈ ਵੀ ਪ੍ਰੇਮ ਨਾਲ ਗਾ ਲੈ।
ਤੋ ਭਗ ਉਹ ਰੱਬ ਦੇ ਉਹਨਾਂ ਨੂੰ ਰਿਸ਼ਤਾ ਸੀ ਪ੍ਰੇਮ, ਪ੍ਰੇਮ ਨਹੀਂ ਟੁੱਟਦਾ ਕਦੇ। ਤੋ ਆਰਾ ਚੱਲਦਾ, ਸਰੀਰ ਕੱਟਿਆ ਜਾਂਦਾ, ਪਰ ਗੁਰੂ ਦਾ ਪ੍ਰੇਮ ਨਹੀਂ ਟੁੱਟਦਾ। ਇਹ ਨੌ ਨਵੰਬਰ ਨੂੰ ਪਹਿਲੋਂ ਸਵੇਰੇ ਸ਼ਹੀਦ ਹੋਏ ਭਾਈ ਮਤੀ ਦਾਸ, ਫਿਰ ਉਹਨਾਂ ਦੇ ਭਰਾ ਸੀ ਭਾਈ ਸਤੀ ਦਾਸ। ਹੁਣ ਜਲਾਦ ਕਹਿਣ ਲੱਗਾ ਇਹਦੀ ਪ੍ਰਕਿਰਿਆ ਬਦਲ ਦਿੱਤੀ ਜਾਏਗੀ, ਇਹਨਾਂ ਨੂੰ ਅੱਗ ਵਿੱਚ ਸਾੜ ਕੇ ਤੇ ਰੂੰ ਲਪੇਟ ਦਿੱਤਾ ਸੀ, ਅੱਗ ਲਾ ਦਿੱਤੀ ਸੀ, ਭਾਈ ਮਤੀ ਦਾਸ ਸ਼ਹੀਦ ਹੋ ਗਏ। ਤੀਸਰੇ ਸਨ ਭਾਈ ਦਿਆਲਾ ਜੀ, ਉਹਨਾਂ ਨੇ ਫਿਰ ਪ੍ਰਕਿਰਿਆ ਬਦਲ ਦਿੱਤੀ। ਪਾਣੀ ਦੇ ਉਬਲਦੇ ਦੇਗਚੇ 'ਚ ਭਾਈ ਦਿਆਲਾ ਜੀ ਨੂੰ ਰੱਖਿਆ। ਗੁਰੂ ਦੇ ਸਾਹਮਣੇ ਤਿੰਨ ਸਿੱਖ ਸ਼ਹੀਦ ਹੋ ਗਏ। ਹੈਰਾਨ ਹੋ ਗਿਆ ਹਜੂਮ, ਹੈਰਾਨ ਹੋ ਗਿਆ ਜਲਾਦ, ਹੈਰਾਨ ਹੋ ਪ੍ਰਵਾਨ ਹੋ ਗਏ ਗੁਰੂ। ਉਹਨਾਂ ਮਹਾਨ ਤਿੰਨ ਸਿੱਖਾਂ ਨੇ ਸ਼ਹੀਦੀ। ਅਗਲੇ ਦਿਨ ਫਿਰ ਦਸ ਨਵੰਬਰ, ਅੱਜ ਦਿੱਲੀ ਦੇ ਲੋਕ ਬਹੁਤ ਆਏ ਸਨ, ਕਿਉਂਕਿ ਅੱਜ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਤਲ ਕਰਨਾ ਸੀ। ਤੇ ਇਤਿਹਾਸ ਦੱਸਦਾ ਹੈ ਉੱਥੇ ਖੂਹ ਸੀ ਜਿੱਥੇ ਸਤਿਗੁਰ ਸਾਡੇ ਬਜ਼ੁਰਗ ਵੀ ਸ਼ਹੀਦੀ ਦਿੰਦੇ ਆਏ ਨੇ। ਦਾਦਾ ਸਨ ਗੁਰੂ ਅਰਜਨ ਦੇਵ ਜੀ ਗੁਰੂ ਤੇਗ ਬਹਾਦਰ ਜੀ ਦੇ। ਗੁਰਦੇਵ ਕਹਿੰਦੇ ਸਾਡੇ ਦਾਦੇ ਬਜ਼ੁਰਗਾਂ ਨੇ ਵੀ ਸਾਨੂੰ ਇਹ ਜਾਚ ਸਿਖਾਈ ਹੈ, ਜੇ ਤੈਨੂੰ ਡਰ ਨਹੀਂ ਮੈਨੂੰ ਵੀ ਕੋਈ ਡਰ ਨਹੀਂ। ਤੋ ਤਬ ਆਏ ਸੀ, ਤਲਵਾਰ ਚੱਲਦੀ ਹੈ, ਮੇਰੇ ਗੁਰਦੇਵ ਜੀ ਦਾ ਸ਼ੀਸ਼ ਧੜ ਤੋਂ ਵੱਖਰਾ ਹੁੰਦਾ ਹੈ। ਆ ਮੇਰੇ ਗੁਰਦੇਵ ਦੇ ਬੋਲ ਨੇ, ਸ਼ੀਸ਼ ਦੀਆ ਪਰ ਸਿਰ ਨਾ ਦੀਆ, ਧਰਮ ਹੇਤ ਸਾਕਾ ਜਿਨ ਕੀਆ। ਇਹ ਸਾਕਾ ਧਰਮ ਵਾਸਤੇ ਸੀ, ਪਰ ਸੀ ਨਹੀਂ ਉਚਾਰੀ ਗੁਰਦੇਵ ਨੇ। ਅੱਜ ਮੇਰੇ ਗੁਰਦੇਵ ਜੀ ਚਾਂਦਨੀ ਚੌਂਕ ਦੀ ਧਰਤੀ ਤੇ ਧੜ ਵੱਖਰਾ ਪਿਆ, ਸਿਰ ਵੱਖਰਾ ਪਿਆ। ਤੇ ਦਿੱਲੀ ਦੀ ਮੈਂ ਪਹਿਲਾਂ ਬੇਨਤੀ ਕੀਤੀ, ਦਿੱਲੀ ਦੀ ਸੰਗਤ ਨੂੰ ਪਤਾ ਸੀ, ਇਹ ਫੈਸਲਾ ਕੀਤਾ ਸੀ ਵੀ ਗੁਰੂ ਦੇ ਧੜ ਨੂੰ ਇੱਥੋਂ ਸੁਰੱਖਿਅਤ ਲੈ ਕੇ ਜਾਣਾ ਹੈ। ਭਾਈ ਨਨੂਆ ਜੀ, ਭਾਈ ਦਰਗਾਹ ਜੀ, ਭਾਈ ਜਵਾਹਰ ਜੀ, ਭਾਈ ਲੱਖੀ ਸ਼ਾਹ ਵਣਜਾਰਾ, ਉਹਦੇ ਅੱਠ ਪੁੱਤਰ ਸੀ ਲੱਖੀ ਸ਼ਾਹ ਵਣਜਾਰੇ ਦੇ। ਲੱਖੀ ਸ਼ਾਹ ਵਣਜਾਰਾ ਸਰਕਾਰੀ ਠੇਕੇਦਾਰ ਸੀ, ਉਹਦਾ ਟਰਾਂਸਪੋਰਟ ਦਾ ਕੰਮ ਸੀ, ਉਦੋਂ ਗੱਡੇ ਚੱਲਦੇ ਹੁੰਦੇ ਸੀ। ਲਾਲ ਕਿਲੇ ਅੰਦਰ ਚੂਨਾ ਢੋਣ ਦਾ ਕੰਮ ਲੱਖੀ ਸ਼ਾਹ ਵਣਜਾਰਾ ਕਰ ਆ ਰਿਹਾ ਸੀ। ਤੇ ਉਦੋਂ ਫਿਰ ਸਾਰੇ ਦਿੱਲੀ ਦੇ ਸਿੱਖਾਂ ਨੇ ਲੱਖੀ ਸ਼ਾਹ ਨਾਲ ਮਿਲ ਕੇ ਇਹ ਵਿਚਾਰ ਖਾਂਦੇ ਸੀ। ਪਤਾ ਸੀ ਇਹ ਐਸਾ ਕੁਝ ਕਰ ਲਿਆ, ਇਹ ਸਾਡੇ ਮੱਥੇ ਤੋਂ ਕਲੰਕ ਕਦੇ ਨਹੀਂ ਪੂੰਝਿਆ ਜਾਣਾ।
ਉਦੋਂ ਇਤਿਹਾਸ ਦੱਸਦਾ ਲੱਖੀ ਸ਼ਾਹ ਆਪਣੇ ਪੁੱਤਰਾਂ ਨਾਲ ਆਏ, ਨਗਾਈਆ ਸੀ, ਗੁਰਦੇਵ ਦੇ ਧੜ ਨੂੰ ਗੱਡੇ 'ਚ ਰੱਖਿਆ। ਭਾਈ ਉਦਾ ਜੀ, ਭਾਈ ਨਾਨੂ ਜੀ, ਭਾਈ ਜੈਤਾ ਜੀ ਗੁਰਦੇਵ ਜੀ ਦੇ ਸ਼ੀਸ਼ ਨੂੰ ਚੁੱਕਦੇ ਨੇ। ਇਸ ਤਰ੍ਹਾਂ ਬੜੀ ਵੱਡੀ ਬਾਤ ਸੀ। ਦਿੱਲੀ ਦੀ ਧਰਤੀ ਚਾਂਦਨੀ ਚੌਂਕ ਤੇ ਅਗਲੇ ਦਿਨ ਉਹਨਾਂ ਨੂੰ ਨਾ ਗੁਰੂ ਦਾ ਧੜ ਮਿਲਿਆ, ਨਾ ਸ਼ੀਸ਼ ਮਿਲਿਆ। ਤੇ ਉੱਥੇ ਚਾਰ ਸਰੀਰ ਪਏ ਸੀ, ਹੁਣ ਖਿਆਲ ਕਰਿਓ। ਇੱਕ ਚੌਥਾ ਸਿੱਖ ਸੀ ਬਾਬਾ ਬੁੱਢਾ ਜੀ ਦੇ ਪਰਿਵਾਰ ਚੋਂ, ਭਾਈ ਗੁਰਦਿੱਤਾ ਜੀ। ਇੱਕ ਇਹ ਭਾਈ ਭਾਨੇ ਜੀ ਦੇ ਪੁੱਤਰ ਸਨ। ਇਤਿਹਾਸ ਦੱਸਦਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੋਏ, ਇਹਨਾਂ ਦੀ ਇੰਨੀ ਕੁ ਪ੍ਰੀਤ ਸੀ ਗੁਰੂ ਨਾਲ, ਜਾਂ ਸਮਾਂ ਸਬੱਬ ਬਣਿਆ ਸੀ, ਗੁਰਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਭਾਈ ਗੁਰਦਿੱਤਾ ਨੇ ਆਪਣਾ ਸਰੀਰ ਤਿਆਗ ਦਿੱਤਾ ਸੀ। ਹੁਣ ਅਗਲੇ ਦਿਨ ਜਦੋਂ ਆਏ, ਉਹਨਾਂ ਨੇ ਵੇਖਿਆ ਵੀ ਇਹ ਤੇ ਸ਼ੀਸ਼ ਧੜ ਗੁਰੂ ਦਾ ਨਹੀਂ ਹੈ। ਤੇ ਜਿੱਥੇ ਬਾਲਾ ਸਾਹਿਬ ਹੈ ਨਾ ਗੁਰਦੁਆਰਾ ਦਿੱਲੀ, ਬਾਬਾ ਮਤੀ ਦਾਸ ਜੀ ਦਾ ਸਰੀਰ ਦੇ ਦੋ ਟੁਕੜੇ ਸੀ, ਭਾਈ ਸਤੀ ਦਾਸ ਜੀ ਦਾ ਸਰੀਰ ਸੜ ਚੁੱਕਾ ਸੀ, ਕੁਝ ਅਸਥੀਆਂ ਸਨ, ਭਾਈ ਦਿਆਲਾ ਜੀ ਦੀਆਂ ਕੁਝ ਹੱਡੀਆਂ, ਕੁਝ ਮਿੱਝ ਮਾਸ ਸੀ। ਇਹ ਸਾਰੇ ਸਰੀਰ ਇਕੱਠੇ ਕਰਕੇ ਜਿੱਥੇ ਗੁਰਦੁਆਰਾ ਬਾਲਾ ਸਾਹਿਬ ਹੈ ਦਿੱਲੀ, ਉੱਥੇ ਸੰਸਕਾਰ ਕੀਤਾ ਸੀ। ਤੇ ਜਦੋਂ ਭਾਈ ਲੱਖੀ ਸ਼ਾਹ, ਜਿਹੜਾ ਰਾਏ ਸੀਨਾ ਇਹਨਾਂ ਦੇ ਬਜ਼ੁਰਗ ਹੋਏ ਨੇ, ਜਿਹੜਾ ਇਲਾਕਾ ਹੈ ਇਹ ਸਾਰਾ ਇਹਨਾਂ ਦਾ ਸੀ, ਭਾਈ ਲੱਖੀ ਸ਼ਾਹ ਆਪਣੇ ਘਰ ਗੁਰੂ ਜੀ ਦੇ ਧੜ ਨੂੰ ਲੈ ਜਾਂਦੇ ਨੇ, ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਹੈ। ਤੇ ਵੇਖੋ ਵਪਾਰੀ ਸੀ ਲੱਖੀ ਸ਼ਾਹ ਵਣਜਾਰਾ, ਤੇ ਬਿਜ਼ਨਸਮੈਨ ਦਾ ਘਰ ਕਿੱਡਾ ਵੱਡਾ ਖੂਬਸੂਰਤ ਹੋਏਗਾ। ਇਹਨਾਂ ਦੇ ਬਜ਼ੁਰਗਾਂ ਨੇ ਨਗਰ ਵਸਾਇਆ ਸੀ ਰਾਏ ਸੀਨਾ, ਅਮੀਰ ਪਰਿਵਾਰ ਸੀ, ਮਾੜਾ ਨਹੀਂ ਧੰਨ ਹੋਣਾ। ਮੈਂ ਕਹਿੰਦਾ ਉੱਥੇ ਵੀ ਧਰਮ ਕਮਾਇਆ ਜਾ ਸਕਦਾ, ਗੱਲ ਪ੍ਰੀਤ ਦੀ ਹੈ, ਪ੍ਰੇਮ ਦੀ ਹੈ। ਤੋ ਰਾਤ ਨੂੰ, ਕਿਉਂਕਿ ਰਾਤ ਨੂੰ ਲੈ ਗਏ ਸੀ ਤੇ ਪਲੰਗ ਬਣਾਇਆ, ਐਸਾ ਤੇ ਹੋ ਨਹੀਂ ਸੀ ਸਕਦਾ ਗੁਰੂ ਦੇ ਧੜ ਦਾ ਸੰਸਕਾਰ ਵੱਖਰਾ ਕੀਤਾ ਜਾਏ। ਤੇ ਲੱਖੀ ਸ਼ਾਹ ਨੇ ਆਪਣੇ ਘਰ ਅੰਦਰ ਗੁਰੂ, ਤੁਹਾਡੇ ਇਤਿਹਾਸ 'ਚ ਦੋ ਸ਼ਾਹਾਂ ਦਾ ਜ਼ਿਕਰ ਆਉਂਦਾ, ਇੱਕ ਮੱਖਣ ਸ਼ਾਹ, ਇੱਕ ਲੱਖੀ ਸ਼ਾਹ। ਮੱਖਣ ਸ਼ਾਹ ਗੁਰੂ ਨੂੰ ਪ੍ਰਗਟ ਕਰਦਾ ਸੋਲਾਂ ਸੌ ਚੌਂਹਠ ਨੂੰ, ਲੱਖੀ ਸ਼ਾਹ ਸੋਲਾਂ ਸੌ ਪਚੱਤਰ ਨੂੰ ਗੁਰੂ ਨੂੰ ਛੁਪਾ ਲੈਂਦਾ।
ਤੇ ਵਿਦਵਾਨ ਨੇ ਬੜੇ ਪਿਆਰੇ ਬੋਲ ਕਹੇ ਨੇ, ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਜੱਗ ਵਿੱਚ ਇੰਜ ਪ੍ਰਗਟਾਇਆ, ਗੁਰ ਲਾਧੋ ਰੇ ਗੁਰ ਲਾਧੋ ਰੇ ਕੋਠੇ ਚੜ੍ਹ ਰੌਲਾ ਪਾਇਆ। ਅੱਜ ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਆਪਣੇ ਘਰ ਵਿੱਚ ਇੰਜ ਛੁਪਾਇਆ, ਆਪਣੇ ਸਾਹਮਣੇ ਆਪਣੇ ਹੱਥੀਂ ਗੁਰ ਦੇ ਧੜ ਨੂੰ ਲਾਂਬੂ ਲਾਇਆ। ਇੱਕ ਸ਼ਾਹ ਨੇ ਗੁਰੂ ਨੂੰ ਪ੍ਰਗਟਾਇਆ, ਇੱਕ ਸ਼ਾਹ ਨੇ ਗੁਰੂ ਨੂੰ ਛੁਪਾਇਆ। ਉਸ ਸ਼ਾਹ ਵੀ ਆਪਣਾ ਫਰਜ਼ ਨਿਭਾਇਆ, ਇਸ ਸ਼ਾਹ ਵੀ ਆਪਣਾ ਫਰਜ਼ ਨਿਭਾਇਆ।